ਬਿਲਕੁਲ, ਦੇਖੋ, Hockey ਖਿਡਾਰੀ ਸਾਡੇ ਨਾਲ ਨੇ, ਜਰਮਨਪ੍ਰੀਤ ਸਾਡੇ ਨਾਲ ਨੇ, ਗੱਲਬਾਤ ਕਰਦੇ। ਕਹਿੰਦੇ ਜਦੋਂ ਜਰਮਨੀ ਨਾਲ ਮੈਚ ਹੋਇਆ ਤੇ ਕਹਿੰਦੇ ਜਰਮਨੀ ਦੇ ਖਿਲਾਫ ਸਾਡੇ ਕੋਲ ਜਰਮਨ ਹੈਗਾ ਜਿਹੜਾ ਕਿਤੇ ਨਾ ਕਿਤੇ ਜਰਮਨੀ ਨੂੰ ਮਾਤ ਦਿੰਦਾ ਹੋਇਆ ਅੱਗੇ ਵਧਦਾ ਹੋਇਆ ਨਜ਼ਰ ਆਏਗਾ। ਕਿਸ ਤਰ੍ਹਾਂ ਦੇਖਦੇ ਹੋ, ਅੱਜ ਲਗਾਤਾਰ ਸਨਮਾਨ ਹੋ ਰਿਹਾ ਹੈ, ਅੱਜ ਮੁੱਖ ਮੰਤਰੀ ਨਾਲ ਵੀ ਤੁਹਾਡੀ ਗੱਲਬਾਤ ਹੋਈ, ਕੀ ਕੁਛ ਰਹੇ ਗੱਲਬਾਤ ਦੇ ਪਹਿਲੂ?
ਬਿਲਕੁਲ ਜੀ ਬਿਲਕੁਲ, ਬੜੀ ਮਾਣ ਵਾਲੀ ਗੱਲ ਹੁੰਦੀ ਹੈ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਬਿਲਕੁਲ ਜੀ ਬਿਲਕੁਲ, ਬੜੀ ਮਾਣ ਵਾਲੀ ਗੱਲ ਹੁੰਦੀ ਹੈ ਕਿ ਪਲੇਅਰ ਨੂੰ ਇੰਨਾ ਮਾਨ ਸਨਮਾਨ ਮਿਲਣਾ। ਸੋ ਅਸੀਂ ਧੰਨਵਾਦੀ ਹਾਂ ਅਸੀਂ ਦੇ ਇੰਡੀਅਨ ਗਵਰਨਮੈਂਟ ਦੇ, ਪੰਜਾਬ ਗਵਰਨਮੈਂਟ ਦੇ ਕਿ ਜਿਨ੍ਹਾਂ ਨੇ ਸਾਨੂੰ ਸਨਮਾਨ ਦਿੱਤਾ।
ਜੀ, ਟੈਂਪਰਾਮੈਂਟ ਦੀ ਗੱਲ ਕਰੀਏ, ਗੇਮ ਦਾ ਜਿਹੜਾ ਟੈਂਪਰਾਮੈਂਟ ਸੀ, ਕਾਫੀ ਟਫ ਕੰਪੀਟੀਸ਼ਨ ਸੀ ਜਿਸ ਦੇ ਵਿੱਚੋਂ ਤੁਸੀਂ ਨਿਕਲ ਕੇ ਸਾਹਮਣੇ ਆਏ ਹੋ। ਇੱਕ ਤੋਂ ਬਾਅਦ ਇੱਕ ਕਈ ਵੱਡੇ ਮੈਚ ਔਰ ਇਹੋ ਜਿਹੀ ਟੀਮਾਂ ਦੇ ਨਾਲ ਮੈਚ ਜਿਨ੍ਹਾਂ ਲਈ ਕਿਤੇ ਨਾ ਕਿਤੇ ਜਿੱਤਣਾ ਜਿਹੜਾ ਉਹ ਰਿਕਾਰਡ ਬਣਨਾ ਨਜ਼ਰ ਆਇਆ। ਆਸਟ੍ਰੇਲੀਆ ਨਾਲ ਜਿਹੜੀ ਜਿੱਤ ਹੋਈ ਉਹ ਇੱਕ ਰਿਕਾਰਡ ਬਣਦੀ ਹੋਈ ਨਜ਼ਰ ਆਈ। ਯਾਨੀ ਇਸ ਤਰ੍ਹਾਂ ਦੇ ਟੈਂਪਰਾਮੈਂਟ ਦੇ ਵਿੱਚ ਕੀ ਕਹਿਣਾ ਚਾਹੋਗੇ?
ਬਿਲਕੁਲ ਬਿਲਕੁਲ, ਕਿਉਂਕਿ ਇੱਕ ਐਜ਼ ਏ ਪਲੇਅਰ ਇੱਕ ਬੜੀ ਵੱਡੀ ਗੱਲ ਹੁੰਦੀ ਹੈ ਕਿ ਆਪਾਂ ਏਡੇ ਵੱਡੇ ਟੂਰਨਾਮੈਂਟ 'ਚ ਇੰਡੀਆ ਨੂੰ ਰਿਪਰੈਜ਼ੈਂਟ ਕਰਨਾ ਤੇ ਜਿੱਤਣਾ, ਕਿਉਂਕਿ ਜਿੱਤ ਬਹੁਤ ਜ਼ਰੂਰੀ ਸੀਗੀ, ਕਿਉਂਕਿ ਸਾਡੇ ਲਈ ਇਹ ਏਮ ਸੀਗਾ ਕਿ ਮੈਡਲ ਲੈ ਕੇ ਆਉਣਾ। ਸੋ ਇਹ ਮੈਡਲ ਲੈ ਕੇ ਆਏ, ਸੋ ਸਾਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ।
ਤੁਹਾਡੇ ਪੈਰਾਂ ਦੇ ਬਹੁਤ ਜ਼ਿਕਰ ਹੋ ਰਿਹਾ, ਕਹਿੰਦੇ ਉਸ ਟਾਈਮ ਮੈਚ ਦੇ ਵਿੱਚ ਵੀ ਹੋਇਆ, ਅੱਜ ਸਟੇਜ ਦੇ ਉੱਪਰ ਵੀ ਇਹੀ ਜ਼ਿਕਰ ਹੋਇਆ ਕਿ ਹਾਂ ਪੈਰ, ਔਰ ਤੁਸੀਂ ਆਖਿਰ ਕਹਿ ਹੀ ਲੱਗੇ ਕਿ ਹਾਂ ਪੈਰ ਹਵਾ 'ਚ ਹੀ ਹੁੰਦਾ ਤੇ ਸ਼ਾਇਦ ਬਚ ਵੀ ਜਾਂਦਾ।
<laughs> ਨਹੀਂ ਨਹੀਂ, ਬਿਲਕੁਲ, ਅਸੀਂ ਆਪਣੀ ਟੀਮ ਲਈ ਜੀ ਜਾਨ ਲਾ ਲਈਦਾ, ਪੂਰੀ ਮਿਹਨਤ ਕਰੀਦੀ ਆ। ਸੋ ਇਹ ਪੈਰ ਤੇ ਲੱਗਣਾ, ਇਹ ਉਹ ਸਾਰੀਆਂ just game of the part ਆ। ਸੋ ਅਸੀਂ ਇੰਨਾ ਨਹੀਂ ਇਹਨਾਂ ਨੂੰ ਵਰੀ ਕਰਦੇ, ਕਿਉਂਕਿ ਸਾਨੂੰ ਅੱਗੇ ਵਧਣਾ ਸੀਗਾ।
ਜੀ,
ਸਾਡਾ ਅਗਲਾ ਮੈਚ ਥਰਡ ਫੋਰਥ ਦੀ ਸੀ, ਸਾਡੇ ਲਈ ਉਹ ਇੰਪੋਰਟੈਂਟ ਸੀਗਾ। ਅਸੀਂ ਉਹ ਖੇਡੇ, ਜਿੱਤੇ, ਮੈਡਲ ਹੱਥ 'ਚ ਆਏ। ਅੱਜ ਸਾਰੇ ਦੇਸ਼ ਨੂੰ ਇਸ ਚੀਜ਼ ਦਾ ਮਾਣ ਹੈ।
ਲਗਾਤਾਰ ਦੂਜੀ ਵਾਰ ਬ੍ਰੌਂਜ਼ ਮੈਡਲ ਦੇਸ਼ ਲਈ ਲੈ ਕੇ ਆਏ ਹੋ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਔਰ ਅੱਗੇ ਦਾ ਕੀ ਟੀਚਾ ਲੈ ਕੇ ਚੱਲ ਰਹੇ ਹੋ?
ਬਿਲਕੁਲ ਜੀ ਬਿਲਕੁਲ, ਸਾਡਾ ਗੋਲਡ ਦਾ ਟੀਚਾ ਸੀਗਾ ਪਰ ਬ੍ਰੌਂਜ ਆਇਆ।
ਦੇਸ਼ ਲਈ ਡਬਲ ਮੈਡਲ ਲਾਉਣਾ ਓਲੰਪਿਕਸ ਦੇ ਵਿੱਚ, ਸਮਝਦੇ ਹਾਂ ਕਿ Hockey ਦਾ ਮਤਲਬ ਕਿ ਆਪਣਾ ਜੋ ਡਾਊਨਫਾਲ ਸੀਗਾ ਉਹ ਖਤਮ ਹੋ ਕੇ ਹੁਣ ਆਪਣੀ Hockey ਉੱਪਰ ਨੂੰ ਜਾ ਰਹੀ।
ਜੀ, ਇੱਕ ਆਖਰੀ ਸਵਾਲ, ਡਰੱਗਸ ਨੂੰ ਲੈ ਕੇ ਇੱਕ ਮੁਹਿੰਮ ਸਰਕਾਰ ਨੇ ਵੀ ਛੇੜੀ ਹੋਈ ਹੈ ਔਰ ਖਿਡਾਰੀਆਂ ਦੇ ਵੀ ਸਹਿਯੋਗ ਦੀ ਸਰਕਾਰ ਉਮੀਦ ਲਾਂਦੀ ਹੈ ਕਿ ਯੂਥ ਨੂੰ ਜ਼ਿਆਦਾ ਤੋਂ ਜ਼ਿਆਦਾ ਮੋਟੀਵੇਟ ਕੀਤਾ ਜਾਏ, Hockey ਫੜਾਈ ਜਾਏ ਯੂਥ ਦੇ ਹੱਥ ਦੇ ਵਿੱਚ, ਮੈਦਾਨਾਂ ਦੇ ਵਿੱਚ ਯੂਥ ਨੂੰ ਜੋੜਿਆ ਜਾਏ ਤਾਂ ਕਿ ਇਸ ਡਰੱਗ ਜਿਹੀ ਮਹਾਮਾਰੀ ਤੋਂ ਯੂਥ ਨੂੰ ਬਾਹਰ ਕੱਢਿਆ ਜਾਏ। ਕਿਸ ਤਰ੍ਹਾਂ ਦੇ?
ਬਿਲਕੁਲ ਜੀ, ਜਿੱਦਾਂ ਸਰਕਾਰ ਦਾ ਵੀ ਇਹ ਪੂਰਾ ਜ਼ੋਰ ਚੱਲ ਰਿਹਾ ਕਿ ਡਰੱਗਸ ਨੂੰ ਦੂਰ ਕੀਤਾ ਜਾਵੇ punjab ਵਿੱਚੋਂ, ਸਾਡੀ ਵੀ ਰਿਕੁਐਸਟ ਆ ਸਾਰੇ ਯੂਥ ਨੂੰ ਕਿ ਡਰੱਗਸ ਤੋਂ ਦੂਰ ਹੋ, ਆਪਣੀ ਗੇਮਸ ਵੱਲ ਆਓ, ਆਪਣੇ ਵੱਧ ਤੋਂ ਵੱਧ ਆਪਣਾ ਜੋ ਵੀ ਕਰਮ ਕਰਦੇ ਆ ਤੁਸੀਂ ਜਾਂ ਗੇਮ ਕਰਦੇ ਆ, ਸਟੱਡੀ ਕਰਦੇ ਆ, ਕੁਝ ਵੀ ਕਰਦੇ ਆ, ਉਹਦੇ ਵੱਲ ਆਪਣਾ ਫੋਕਸ ਕਰੋ, ਇਹਨਾਂ ਚੀਜ਼ਾਂ ਤੋਂ ਦੂਰ ਆਓ। ਇਹਦੀ ਲਾਈਫ ਕੋਈ ਲੰਮੀ ਨਹੀਂ ਹੈਗੀ। ਸੋ ਬਾਕੀ ਮਹਾਰਾਜ ਕਿਰਪਾ ਕਰਨ ਸਾਰਿਆਂ ਦੇ।
ਬਿਲਕੁਲ, ਦੇਖੋ ਮਹਾਰਾਜ ਕਿਰਪਾ ਕਰੇ ਔਰ ਇਸੀ ਕਿਰਪਾ ਦੇ ਨਾਲ ਖਿਡਾਰੀ ਜਿਹੜੇ ਨੇ ਆਪਣੀ ਅੱਗੇ ਦੀ ਗੇਮ ਜਿਹੜੀ ਹੈ ਉਹ ਤਿਆਰ ਕਰਦੇ ਨਜ਼ਰ ਆ ਰਹੇ ਨੇ। ਵੇਖਣ ਵਾਲੀ ਗੱਲ ਰਹੇਗੀ ਕਿ ਹੁਣ ਹੋਰ ਜਿਹੜੀਆਂ ਗੇਮਾਂ ਹੋਣੀਆਂ ਨੇ ਉਹਨਾਂ ਦੇ ਵਿੱਚ ਕਿਹੜੇ ਤਗਮੇ ਲੈ ਕੇ ਆ ਖਿਡਾਰੀ ਭਾਰਤ ਪਰਤਦੇ ਨੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, DainikSavera TV, Chandigarh.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।